ਇੱਕ ਇੱਕ ਗੱਲ ਬਾਈ ਚਾਂਸ ਉਹਨੇ ਕੰਜ਼ਿਊਮ ਕਰਤਾ ਬਾਈ, ਇਹ ਦੱਸ ਕਿੱਧਰ ਨੂੰ ਜਾਂਦੇ ਅਸੀਂ? ਸਾਰਾ ਘਰ ਪੱਟਿਆ ਜਾਂਦਾ ਬਾਈ ਜੀ। ਦੱਸ ਜਿਹਦੇ ਜਿਹਦੇ ਪਰਿਵਾਰ ਦੇ ਜਿਹਦੇ ਬਾਈ ਜੀ ਦੱਸ, ਜੇ ਸਾਨੂੰ ਆਏ ਹੁੰਦਾ ਮੈਂ ਤਾਂ ਮੈਂ ਤਾਂ ਕੱਲ ਐਮਐਲਆਰ ਵੀ ਕਟਾ ਦੂੰ ਜੇ ਦਿੰਨਾ ਤੁਹਾਡੀ। ਮੈਂ ਕਦੇ ਨਹੀਂ ਅੱਜ ਤੱਕ ਜੀ ਕਦੇ ਮੈਂ, ਪਰ ਮੈਨੂੰ ਤੁਹਾਡੇ ਤੋਂ ਇਹ ਚੀਜ਼ ਦੀ ਉਮੀਦ ਨਹੀਂ ਸੀ ਅੰਕਲ। ਨਹੀਂ ਨਹੀਂ, ਇੱਕ ਮਿੰਟ,
ਸਾਰੀ ਫੈਮਿਲੀ ਦੀ ਸ਼ੋਭਾ।
ਮੈਂ ਇੱਕ ਗੱਲ ਦੱਸੋ ਜੀ ਅੰਕਲ, ਮੇਰੇ ਛੋਟੇ ਛੋਟੇ ਬੱਚੇ ਅੰਕਲ ਹੋ ਗਏ, ਮੈਨੂੰ ਇੱਕ ਗੱਲ ਦੱਸੋ ਅੰਕਲ, ਇੱਕ ਗੱਲ ਦੱਸੋ, ਇੱਕ ਮਿੰਟ।
ਸਾਲ ਹੋ ਗਏ ਤੁਹਾਨੂੰ ਸਾਡੀ ਦੁਕਾਨ ਇੱਕ ਅਣਜਾਣੇ ਚ ਕਿਸੇ
ਅੰਕਲ, ਅਣਜਾਣੇ ਤੁਸੀਂ ਤਾਂ ਸੌਰੀ ਤੱਕ ਨਹੀਂ ਫੀਲ ਕੀਤਾ। ਉੱਤੋਂ ਤੁਸੀਂ ਮੇਰੀ ਗੱਲ ਸੁਣੋ ਅੰਕਲ, ਮੈਂ ਤੁਹਾਡੇ ਨਾਲ ਮੇਰੀ ਗੱਲ ਹੋਈ ਆ, ਮੈਂ ਅੰਕਲ ਇੱਕ ਗੱਲ ਸੁਣੋ, ਤੁਹਾਡੇ ਨਾਲ ਗੱਲ ਤੁਸੀਂ ਕਿਹਾ ਜੀ ਇਹਦਾ ਡਾਇਲਿਊਟ ਹੈ, ਇਹਨੂੰ ਪੀ ਕੇ ਕਿਹੜਾ ਬੰਦਾ ਮਰਦਾ ਜੀ? ਨਹੀਂ ਨਹੀਂ ਜੀ, ਪਲੀਜ਼, ਨਹੀਂ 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 ਅੰਕਲ, ਚਲੋ ਨਹੀਂ ਨਹੀਂ ਕੋਈ ਨਾ। ਇੱਕ ਇੱਕ ਮਿੰਟ ਬਾਈ ਜੀ, ਇੱਕ ਇੱਕ ਮਿੰਟ ਅੰਕਲ, ਪਲੀਜ਼, ਇੱਕ ਮਿੰਟ,
ਤੁਸੀਂ ਸੌ ਗਾਲ ਕੱਢੋ।
ਇੱਕ ਮਿੰਟ ਅੰਕਲ, ਇੱਕ ਮਿੰਟ, ਇੱਕ ਮਿੰਟ। ਮੇਰੇ ਸਿਸਟਰ ਬਾਹਰੋਂ ਆਏ ਹੋਏ ਸੀ ਅਮਰੀਕਾ ਤੋਂ ਤੇ ਮੇਰੀ ਵਾਈਫ ਨਾਲ ਉਹ ਇੱਥੇ ਸ਼ਾਮ ਨੂੰ ਆਏ ਆ ਵੀ ਲੇਡੀਜ਼ ਨੇ ਆਪਦੀ ਸ਼ਾਪਿੰਗ ਕਰਨੀ ਦੇ ਹਫਤੇ ਲਈ ਆਏ ਸੀ ਉਹ। ਤੇ ਮੈਂ ਮੈਂ ਆਪਦੇ ਖੇਤ ਸੀਗਾ ਫਾਰਮ ਤੇ, ਉੱਥੇ ਟਰਾਂਸਫਾਰਮ ਲਵਾਈ ਜਾਂਦਾ ਸੀ। ਮੈਨੂੰ ਮੇਰੀ ਸਿਸਟਰ ਦੀ ਕਾਲ ਆਈ, ਕਹਿੰਦੀ ਵੀ ਇੱਕਦਮ ਤੂੰ ਕਿੱਥੇ ਆ, ਵੀ ਤੂੰ ਇੱਥੇ ਆ, ਵੀ ਐਂ ਕਰਕੇ ਨਾ ਫਰਨੈਲ ਪੀਤਾ ਗਿਆ। ਮੈਂ ਬਾਈ ਜੀ ਉੱਥੇ ਆਪਣੇ ਖੇਤ, ਮੈਂ ਹੱਥਾਂ ਪੈਰ ਚ ਆ ਗਿਆ ਵੀ ਕੀ ਗੱਲਬਾਤ, ਆਏ ਕਿੱਥੋਂ ਫਾਇ- ਬਾਜ਼ਾਰ ਆਏ ਆ ਤੁਸੀਂ ਤੇ ਹਮੇਸ਼ਾ ਇੱਥੇ ਬੈਠੇ ਹੋ, ਵੀ ਕਿਵੇਂ ਫਰਨੈਲ ਕਿਹੜੀ ਕਿਹੜੀ ਗੱਲ ਤੇ ਪੀਤਾ ਗਿਆ? ਉਹ ਤਾਂ ਬਾਈ ਜੀ ਮੈਨੂੰ ਕੁਝ ਪਤਾ ਨਹੀਂ। ਮੈਂ ਡਾਕਟਰ ਪਰਮਜੀਤ ਬਰਾੜ, ਮੈਂ ਤਾਂ ਹੱਥਾਂ ਪੈਰਾਂ ਚ ਆ ਗਿਆ। ਸਿਸਟਰ ਵਾਈਫ ਐਕਟਿਵੇ ਤੇ ਆਈ, ਸਿਸਟਰ ਨੂੰ ਐਕਟਿਵਾ ਚਲਾਉਣਾ ਨਹੀਂ ਆਉਂਦਾ ਸੀਗਾ। ਚਲੋ ਜੀ, ਇਹ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਐਕਟਿਵੇ ਤੇ, ਮੈਂ ਕਿਹਾ ਤੂੰ ਮੈਨੂੰ ਲੈ ਕੇ ਪਹੁੰਚ ਸਿਵਲ ਹਸਪੀਟਲ। ਡਾਕਟਰ ਪਰਮਜੀਤ ਬਰਾੜ ਉੱਥੇ ਸਿਵਲ ਹਸਪੀਟਲ ਪਹੁੰਚ ਗਏ। ਉਹ ਮੈਨੂੰ ਕਹਿੰਦੇ ਘਬਰਾ ਨਾ, ਉੱਥੇ ਜਾ ਕੇ ਵਾਈਫ ਐਡਮਿਟ ਕੀਤੀ। ਉਹ ਇੱਥੇ ਹੀ ਵੋਮਟਿੰਗ ਕਰਨੀ ਸ਼ੁਰੂ ਹੋ ਗਏ ਉਹਨੇ ਵਾਈਫ ਨੇ। ਮੁੜ ਕੇ ਜੀ ਜੋ ਸਾਰੀ ਗੱਲ ਹੋਈ ਮੈਨੂੰ ਸਿਸਟਰ ਨੇ ਦੱਸਿਆ, ਕਹਿੰਦੇ ਅਸੀਂ ਇਹਨਾਂ ਕੋਲ ਆਏ, ਇਹਨਾਂ ਨੇ ਇਹਨਾਂ ਨੂੰ ਜਦੋਂ ਲੇਡੀਜ਼ ਆਏ ਸ਼ਾਪਿੰਗ ਕਰੀ ਜਾਂਦੀਆਂ, ਇਹਨਾਂ ਨੇ ਇਹਨਾਂ ਤੋਂ ਪਾਣੀ ਮੰਗਿਆ। ਇਹਨਾਂ ਨੇ ਜੀ ਉਹਨਾਂ ਨੂੰ ਦੂਜਾ ਜਿਹੜਾ ਪਾਣੀ ਹੁੰਦਾ, ਛੋਟੀਆਂ ਬੋਤਲਾਂ ਬਿ- ਬਿਸਲਰੀ ਦੀਆਂ ਛੋਟੀਆਂ ਬੋਤਲ ਪਾਣੀ ਦੀਆਂ ਹੁੰਦੀਆਂ, ਇਹਨਾਂ ਕੋਲ ਕਿ ਇੱਕ ਬੋਤਲ ਹੀ ਪਾਣੀ ਦੀ ਸੀਗੀ। ਉਹ ਕਹਿੰਦੀ ਚਲੋ ਅਸੀਂ ਪੀ ਲਾਂਗੇ। ਇਹਦੇ। ਇਹਨਾਂ ਨੇ ਬੋਤਲ ਇਹਨਾਂ ਦੀ ਕੁੜੀ ਲੈ ਕੇ ਆਈ, ਇਹਨਾਂ ਨੇ ਬੋਤਲ ਜਦੋਂ ਖੋਲਿਆ ਵਾਈਫ ਨੇ, ਉਹਦਾ ਪਰਮਾਤਮਾ ਉਹ ਕੁਦਰਤੀ ਵਾਹਿਗੁਰੂ ਨੇ ਰੱਖਣਾ ਸੀ, ਉਹਨੇ ਮੂੰਹ ਲਾ ਕੇ ਨਹੀਂ ਪਾਣੀ ਪੀਤਾ। ਉਹਨੇ ਆਪਾਂ ਜਿਵੇਂ ਆਪਾਂ ਉੱਤੋਂ ਮੂੰਹ ਕਰਕੇ ਪਾਣੀ ਪੀ ਲੈਂਦੇ ਇੱਕ ਘੁੱਟ, ਜਦੋਂ ਉਹਨੇ ਇੱਕ ਘੁੱਟ ਬਾਈ ਜੀ ਪੀਤੀ, ਉਹਦੇ ਤਾਂ ਮੂੰਹ 'ਚ ਉਹਨੂੰ ਐਂ ਲੱਗਿਆ ਵੀ ਇਹਦਾ ਇੰਨਾ ਕੌੜਾ ਵੀ ਜਿਵੇਂ ਜ਼ਹਿਰ ਹੈ। ਉਹਨੂੰ ਕੁਝ ਲੱਭਿਆ ਨਹੀਂ। ਉਹਨਾਂ ਨੇ ਇਹਨਾਂ ਦੀ ਇੱਥੇ ਬਾਲਟੀ ਪਈ ਸੀ ਬਾਈ ਜੀ, ਬਾਲਟੀ ਜਾ ਕੇ ਉਹਨੇ ਵੋਮਟਿੰਗ ਕਰਤੀ, ਉਹਨੂੰ ਵੋਮਟਿੰਗ ਆ ਗਈ। ਜਦੋਂ ਉਹਦੇ ਮੂੰਹ 'ਚ ਸਾਰਾ ਹੋਇਆ, ਉਹ ਸਾਰਾ ਚਿੱਟਾ ਹੋ ਗਿਆ। ਪਾਣੀ ਪਹਿਲਾਂ ਵੀ ਬਾਲਟੀ 'ਚ ਪਿਆ ਸੀਗਾ। ਮੁੜ ਕੇ ਇਹ ਉਹ ਕਹਿੰਦੀ ਸਿਸਟਰ, ਜਿਹੜੇ ਡਾਕਟਰ ਹੈ ਜੀ ਨਾਲ, ਉਹ ਸੁੰਘਣ ਲੱਗ ਪਏ ਵੀ ਆਹ ਕੀ ਚੀਜ਼, ਇਹਨਾਂ ਨੂੰ ਪੁੱਛਣ ਲੱਗ ਪਈ ਸੋਡਾ ਜਾਂ ਕੀ ਚੀਜ਼ ਆ, ਕੀ ਗੱਲ ਹੋ ਗਈ। ਉਹਨਾਂ ਨੇ ਇਹਨਾਂ ਦਾ ਇੱਕ ਮੁੰਡਾ ਸੀ ਜਿਹੜਾ ਕਰਿੰਦਾ ਪਿੱਛੇ ਕੰਮ ਕਰਦਾ ਸੀ, ਕਹਿੰਦਾ ਤਾਂ ਜੀ ਫਰਨੈਲ ਹੈ, ਤੁਹਾਨੂੰ ਫਰਨੈਲ ਵਾਲਾ ਪਾਣੀ ਪਿਆਤਾ। ਤੇ ਬਾਈ ਜੀ ਇਹਨਾਂ ਦਾ ਜਿਹੜਾ ਇੱਥੇ ਬੰਦਾ ਕੋਈ ਪ੍ਰਦਮਨ ਕੇ ਕੌਣ ਸੀ ਮੈਨੂੰ ਨਹੀਂ ਕੱਲ ਪਤਾ, ਪਰ ਜਿਹੜੇ ਹੈਗੇ ਆ ਉਹ ਕਹਿੰਦਾ ਬੰਦਾ ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਫਰਨੈਲ ਡਿਲੂਟ ਕੋਈ ਜ਼ਿਆਦਾ ਨਹੀਂ ਹੁੰਦਾ, ਫਰਨੈਲ ਪੀਣ ਨਾਲ ਬੰਦਾ ਨਹੀਂ ਮਰਦਾ, ਕੋਈ ਗੱਲ ਨਹੀਂ, ਤੁਸੀਂ ਆਪਦਾ ਆਰਾਮ ਨਾਲ ਰਿਲੈਕਸ ਹੋ।
ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ 'ਚ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ। ਇਹ ਬੰਦਿਆਂ ਦੇ ਜ- ਕੰਨ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਭਾਈ ਫਰਨੈਲ ਸੀ, ਇਹਨੇ ਉਹ ਮੁੰਡਾ ਘੂਰਿਆ, ਮੁੰਡਾ ਕਿਤੇ ਪਿੱਛੇ ਚਲਾ ਗਿਆ। ਮੁੜ ਕੇ ਜੀ ਕੀ ਹੋਇਆ, ਇਹਨਾਂ ਨੇ ਜਦੋਂ ਵਾਈਫ ਵੋਮਟਿੰਗ ਕਰੀ ਹੈ, ਉਹਨੂੰ ਚੱਕਰ ਆਉਣ ਲੱਗ ਪਏ, ਉਹ ਡਿੱਗਣ ਲੱਗ। ਇਹਨਾਂ ਨੇ ਬਕਾਇਦਾ ਇੱਕ ਆਪਣੇ ਕੋਈ ਕੁੱਤੇ ਦੇ ਵੀ, ਯਾਰ ਕੁੱਤੇ ਆਪਾਂ ਕੋਈ ਰੱਖਿਆ, ਕੋਈ ਬਾਹਰਲਾ ਅਵਾਰਾ ਕੁੱਤਾ ਹੁੰਦਾ, ਉਹਨੂੰ ਵੀ ਆਪਾਂ ਕੋਈ ਜ਼ਖਮੀ ਹੋਏ, ਉਹਨੂੰ ਕੋਈ ਆਪਾਂ ਉਹਦੇ ਮੱਲਮ ਪੱਟੀ ਲਾਉਣੇ ਆ। ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ। ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਤੁਹਾਡੀ ਹੈਲਪ ਕਰਦੇ ਆ। ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ, ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ। ਅਹ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਿਵਾ ਨਹੀਂ ਆਉਂਦਾ। ਇਹਨਾਂ ਨੇ ਕਿਸੇ ਬੰਦੇ ਨੇ ਆਈ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ। ਇਹ ਇਹਨਾਂ ਨੂੰ ਕਹੀ ਗਈ, ਪਲੀਜ਼ ਸਾਨੂੰ ਹਸਪੀਟਲ ਲੈ ਜਾਓ, ਐਮਰਜੈਂਸੀ ਅਸੀਂ ਹੁਣ ਲੈ ਕੇ ਜਾਂਦੇ ਆ, ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ। ਪਰ ਇਹਨਾਂ ਬੰਦਿਆਂ ਦੇ ਕੰਨ ਤੇ ਜਮਾਂ ਜੂੰ ਨਹੀਂ ਸਿਕਰ ਮਤਲਬ ਹੋਈ ਜੀ। ਵਾਈਫ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਉਹਨੂੰ ਲੈ ਹਸਪੀਟਲ ਲੈ ਕੇ ਗਈ। ਚਲੋ ਜੀ, ਉੱਥੇ ਡਾਕਟਰ ਬਰਾੜ, ਪਰਮਜੀਤ ਬਰਾੜ ਡਾਕਟਰ ਸੀਗੇ, ਉਹਨਾਂ ਨੇ ਸਾਰਾ ਉਹਨੂੰ ਉੱਥੇ ਐਡਮਿਟ ਕੀਤਾ ਜੀ। ਸਾਰਾ ਜੋ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਬਾਈ ਜੀ, ਉਹਦਾ ਸਾਰਾ ਮੂੰਹ ਉਹਦਾ ਪੱਕ ਗਿਆ ਹਜੇ ਤੱਕ। ਉਹ ਕੱਲ ਉੱਥੇ ਚਾਰ ਤਿੰਨ ਚਾਰ ਘੰਟੇ ਸਾਨੂੰ ਰੱਖਿਆ। ਚਲੋ ਜੋ ਉਹਦਾ ਸੀਗਾ ਸਾਰਾ ਆਪਦਾ ਉਹਨੂੰ ਟ੍ਰੀਟਮੈਂਟ ਦੇ ਕੇ ਅਸੀਂ ਉਹਨੂੰ ਇੱਕ ਵਾਰੀ ਘਰੇ ਲਿਆਏ ਤੇ ਉਹਦਾ ਸਾਰਾ ਮੂੰਹ ਪੱਕਿਆ ਹਜੇ ਤੱਕ ਬਾਈ ਜੀ। ਉਹਦੀ ਹੈਲਥ ਠੀਕ ਨਹੀਂ, ਸਟੇਬਲ ਨਹੀਂ, ਕਿਉਂਕਿ ਤੁਹਾਨੂੰ ਪਤਾ ਜਿਹੜਾ ਫਰਨੈਲ ਹੈ ਇਹ ਹੌਲੀ ਹੌਲੀ ਅਸਰ ਕਰਦੀ ਆ। ਆਪਾਂ ਨੂੰ ਕੀ ਪਤਾ ਵੀ ਅੱਜ ਦੀ ਮਹੀਨਾ ਕਦੋਂ ਆ ਕਿਡਨੀਜ਼ ਤੇ, ਤੁਹਾਨੂੰ ਪਤਾ ਲੰਗਸ ਤੇ ਜਾਂ ਲਿਵਰ ਤੇ ਕਿਵੇਂ ਅਸਰ। ਬਾਈ ਜੀ, ਮੇਰੇ ਛੋਟੇ ਛੋਟੇ ਬੱਚੇ ਆ, ਮੈਂ ਦੱਸੋ ਕਿੱਥੇ ਜਾਂਦਾ ਵੀ ਮੇਰਾ ਤਾਂ- ਇਹਨਾਂ ਦਾ ਮੇਰਾ ਘਰ ਹੀ ਭੱਟਦਾ ਸੀਗਾ ਜੀ। ਤੁਸੀਂ ਦੱਸੋ ਵੀ ਇੱਕ ਬੰਦਾ ਤੁਹਾਡੇ ਕੋਲ ਸ਼ਾਪਿੰਗ ਕਰਨ ਆਉਂਦਾ ਹੈ, ਪਾਣੀ ਦਾ ਤੁਸੀਂ ਉਹਨੂੰ ਪਾਣੀ ਮੰਗ ਰਹੇ ਆ ਤੇ ਤੁਸੀਂ ਉਹਨੂੰ ਜ਼ਹਿਰ ਪਿਆ ਰਹੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਉਹ ਬੰਦਾ ਹੈਲਪ, ਤੁਸੀਂ ਹੈਲਪ ਤਾਂ ਕੀ ਕਰਨੀ ਹੈ? ਤੁਸੀਂ ਕਹਿ ਰਹੇ ਹੋ ਉਹਨੂੰ ਕਹੋ ਆਪਦੀ ਧੀ ਨੂੰ ਦੇ, ਉਹਨੂੰ ਕਹ ਫਰਨੈਲ ਪਿਆ, ਤੂੰ ਆਪ ਪੀ, ਵੀ ਹਾਂ ਨਹੀਂ ਮਰਦਾ ਬੰਦਾ, ਤੇ ਪੀ ਕੇ ਦੇਖੇ ਬਾਈ ਜੀ। ਨਾ ਇਹਨਾਂ ਨੇ ਸਾਡੀ ਕੋਈ ਹੈਲਪ ਕੀਤੀ ਵੀ ਨਾ ਸਾਨੂੰ ਕੋਈ ਉੱਥੇ ਬੰਦਾ ਵੀ ਚੱਕ ਕੇ ਇਹਨਾਂ ਨੂੰ ਐਮਰਜੈਂਸੀ ਲੈ ਜੇ ਜਾਂ ਹਸਪਤਾਲ ਲੈ ਜੇ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਜਦੋਂ ਟ੍ਰੀਟਮੈਂਟ ਹੋ ਗਿਆ ਮੇਰੀ ਵਾਈਫ ਦਾ, ਮੈਂ ਨੰਬਰ ਲਿਆ ਜੀ ਇਹਨਾਂ ਦਾ। ਮੈਂ ਨੰਬਰ ਲੈ ਕੇ ਮੈਂ ਇਹਨੂੰ ਕਾਲ ਕੀਤੀ। ਮੈਂ ਕਿਹਾ, ਅੰਕਲ ਦੇਖੋ, ਅਸੀਂ ਤੁਹਾਡੇ ਇੰਨੇ ਪੁਰਾਣੇ ਕਸਟਮਰ ਆ ਜੀ, ਤੁਹਾਡੇ ਕੋਲ ਕਦੋਂ ਦੇ ਅਸੀਂ ਆਉਣੇ ਆ, ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਜਾਂ ਕੋਈ ਹੋਰ ਬੰਦਾ ਹੁੰਦਾ, ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜੋ ਤੁਸੀਂ ਤੁਹਾਡੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ, ਗਲਤੀ ਨਾਲ ਪਿਆਤਾ, ਮੈਂ ਗੱਲ ਮੰਨ ਲਈ। ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਵੀ ਹਾਂ ਬੰਦਾ ਕਿਹੜਾ ਮਰਦਾ ਹੈ। ਤੁਹਾਨੂੰ ਤੁਹਾਡੀ ਆਹ ਵਰਡਿੰਗ ਹੈ। ਤੁਸੀਂ ਉਦੋਂ ਬਾਅਦ ਵੇਖੋ, ਤੁਸੀਂ ਇੰਨਾ ਦਾ ਬੰਦੇ ਬੰਦੇ 'ਚ ਇਨਸਾਨੀਅਤ ਹੁੰਦੀ, ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ, ਉਹਨੂੰ ਐਮਰਜੈਂਸੀ ਲੈ ਕੇ ਜਾਓ। ਉਹਦਾ ਅਸੀਂ ਕੁਛ ਲੇਟ ਹੋ ਜਾਂਦੇ ਬਾਈ ਜੀ, ਕੁਛ ਵੀ ਭਾਣਾ ਵਰਤ ਸਕਦਾ ਸੀਗਾ, ਸਾਡੇ ਦੱਸੋ ਪੱਲੇ ਕੀ ਰਹਿੰਦਾ। ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਆ ਇਹਨਾਂ ਦਾ। ਇਹਨੇ ਉਦੋਂ ਬਾਅਦ ਮੈਨੂੰ ਕਹਿੰਦਾ, ਚਲੋ ਜੀ ਜਿਹੜਾ ਕੁਝ ਹੋ ਗਿਆ, ਚਲ ਕੋਈ ਕੋਈ ਜਾਨ ਤਾਂ ਨਹੀਂ ਗਈ, ਮੈਨੂੰ ਕਹਿੰਦਾ, ਇਹਦੀ ਵਰਡਿੰਗ ਆ ਬੰਦੇ ਦੀ। ਤੇ ਉਦੋਂ ਬਾਅਦ ਚਲੋ ਨਾ ਇਹਨੇ ਉਦੋਂ ਬਾਅਦ ਮੇਰੇ ਪਿੱਛੇ ਆ ਕੇ ਆ ਪੁੱਛਿਆ ਹਸਪੀਟਲ ਵੀ ਠੀਕ ਹੈ। ਇੱਕ ਮੇਰੀ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜਦੋਂ ਕਾਹਲੀ ਕਾਹਲੀ ਸਾਡੇ ਕੁਝ ਕੱਪੜੇ ਰਹਿ ਗਏ ਸੀ, ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ, ਕੱਪੜੇ ਲੈ ਕੇ ਚਲੀ ਗਈ। ਇਹਨੇ ਆਈ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ, ਕਿਵੇਂ ਆ। ਆਹ ਹਾਲ ਹੈ ਬਾਈ ਜੀ ਆ ਬੰਦਿਆਂ ਦਾ।
ਕਾਰਵਾਈ ਬਾਈ ਜੀ ਮੈਂ ਆ ਸੀ ਵੀ ਮੈਨੂੰ ਦੇਖੋ, ਇਹਨਾਂ ਨਾਲ ਸਾਡੇ ਪੁਰਾਣੇ ਰਿਲੇਸ਼ਨ ਸੀ ਬਹੁਤ, ਅਸੀਂ ਇਹਨਾਂ ਕੋਲ ਆਉਂਦੇ ਸੀ। ਸਿਸਟਰ ਬਾਹਰੋਂ ਆਏ ਆ, ਭੈਣ ਕਹਿੰਦੀ ਮੈਨੂੰ ਵੀ ਆਪਾਂ, ਮੈਂ ਉੱਥੇ ਐਮਐਲਆਰ ਕਟਾਉਣ ਲੱਗਾ ਸੀ, ਡਾਕਟਰ ਬਰਾੜ ਮੈਨੂੰ ਕਹਿੰਦੇ ਵੀ ਤੁਸੀਂ ਵਾਹਿਗੁਰੂ ਦਾ ਸ਼ੁਕਰ ਕਰੋ ਵੀ ਆਪਣਾ ਬਚਾਅ ਹੋ ਗਿਆ, ਵਾਈਫ ਬਚ ਗਈ ਤੁਹਾਡੀ, ਵੀ ਕੋਈ ਇਹ ਜ਼ਿਆਦਾ ਹਜੇ ਜੇ ਜ਼ਿਆਦਾ ਕੰਜ਼ਿਊਮ ਕਰ ਲੈਂਦੀ ਪਤਾ ਨਹੀਂ ਕੀ ਆਂਦੇ। ਵੇਖੋ ਬਾਈ ਜੀ, ਛੋਟੇ ਛੋਟੇ ਬੱਚੇ, ਮੇਰੀ ਕੀ ਇਹਨਾਂ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ? ਮੈਨੂੰ ਦੱਸੋ ਇਹਨਾਂ ਨਾਲ ਕੋਈ ਮੈਂ ਸਾਡੀ ਕੋਈ ਰੰਜਿਸ਼ ਸੀ? ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੈ ਜੀ, ਮਤਲਬ ਪੁਰਾਣਾ ਚੰਗਾ ਵਰਤਦੇ ਆ। ਪਰ ਤੁਸੀਂ ਆਹ ਦੱਸੋ ਵੀ ਇੰਨਾ ਲੋਕਾਂ ਦਾ ਆਹ ਬੁਰਾ ਹਾਲ ਹੋ ਗਿਆ ਵੀ ਤੁਸੀਂ ਤਾਂ ਰੱਬ ਹੀ ਭੁੱਲੀ ਬੈਠੇ ਆ, ਤੁਹਾਡੇ ਵੀ ਕਿਸੇ ਧੀ ਭੈਣ ਤੇ ਆ ਸਕਦੀ, ਤੁਸੀਂ ਕਿਤੇ ਜਾ ਸਕਦੇ। ਕੋਈ ਬੰਦਾ ਬਾਈ ਜੀ, ਮੇਰੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ, ਦੱਸੋ ਵੀ ਦੋ ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ। ਮੇਰੇ ਛੋਟਾ ਇੱਕ ਮੇਰਾ ਤਿੰਨ ਸਾਲ ਦਾ ਬੇਟਾ ਜੀ, ਇੱਕ ਮੇਰਾ ਬੇਟਾ ਸਾਢੇ ਛੇ ਸਾਲ ਦਾ, ਤੇ ਦੱਸੋ ਸਾਡੇ ਕੀ। ਮੈਂ ਤਾਂ ਜੀ ਇਹਨਾਂ ਵਿਰੁੱਧ ਚਾਹਣਾ ਵੀ ਕਾਨੂੰਨੀ ਕਾਰਵਾਈ ਕਰੇ, ਸਾਰੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ, ਵੀ ਕੀ ਤੁਸੀਂ ਲੋਕਾਂ ਨੂੰ ਆਹ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜੇ ਤੁਸੀਂ ਨਹੀਂ ਪਿਆ ਸਕਦੇ, ਵੀ ਤੁਸੀਂ ਐਂ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਆਓ, ਫਰਨੈਲ ਤਾਂ ਨਾ ਪਿਆਓ ਜੀ। ਮੈਂ ਤਾਂ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ ਇਹਨਾਂ ਖਿਲਾਫ ਵੀ ਕਾਰਨ।
ਇਹਨਾਂ ਨੇ ਪਾਣੀ ਮੰਗਿਆ, ਲੜਕੀ ਨਵੀਂ ਆਈ ਸੀ, ਉਹਨੂੰ ਪਤਾ ਨਹੀਂ ਸੀ। ਉਹਨੇ ਉਹ ਜਿਹੜਾ ਕੰਸਟਰੇਟ ਹੁੰਦਾ ਉਹ ਫੜਾਤੀ ਬੋਤਲ 'ਚ, ਉਹਨਾਂ ਨੇ ਮੂੰਹ ਨਾਲ ਲਾਈ ਤੇ ਛੱਡਤੀ। ਇਸ ਗੱਲ ਨਾਲ ਇੰਨੀ ਗੱਲ ਹੋਈ, ਇੰਨੀ ਬਾਤ ਹੈਗੀ।
ਤੁਸੀਂ ਮਹਿਸੂਸ ਕੀਤਾ ਸਭ ਕੱਲ ਦੀ ਲੱਗੇ ਪਏ।
ਹਾਂ, ਅਸੀਂ ਤਾਂ ਇਸ ਗੱਲ ਦੀ ਸੌਰੀ ਫੀਲ ਕੀਤੀ ਉਹਨਾਂ ਨੂੰ ਵੀ ਇਹ ਬਹੁਤ ਗਲਤ ਕੰਮ ਹੋਇਆ, ਤੇ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ।
ਨਹੀਂ, ਹਸਪੀਟਲ ਦਾਖਲ ਵੀ ਹੋਏ ਆ।
ਇਹ ਨਹੀਂ ਮੈਨੂੰ ਪਤਾ।